ਲੁਧਿਆਣਾ ਦੇ ਫੋਕਲ ਪੁਆਇੰਟ ਅੱਠ ਫੇਜ਼ ਦੇ ਵਿੱਚ ਕੱਲ ਸਾਢੇ ਪੰਜ ਵਜੇ ਦੇ ਕਰੀਬ ਇੱਕ ਡਾਈਂਗ ਇੰਡਸਟਰੀ ਢਹਿ ਢੇਰੀ ਹੋਈ ਸੀ ਔਰ ਲਗਾਤਾਰ ਅਸੀਂ ਕੱਲ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਵੀਹ ਘੰਟੇ ਤੋਂ ਉੱਪਰ ਦਾ ਜਿਹੜਾ ਸਮਾਂ ਹੋ ਚੁੱਕਿਆ ਔਰ ਅੰਦਰ ਲੁਧਿਆਣਾ ਪ੍ਰਸ਼ਾਸਨ ਦੇ ਮੁਤਾਬਕ ਹਜੇ ਜਿਹੜੇ ਮਜ਼ਦੂਰ ਹੈ ਅੰਦਰ ਫਸੇ ਹੋਏ ਨੇ ਇਸ ਮਲਬੇ ਹੇਠ ਔਰ ਐਨਡੀਆਰਐਫ ਦੀਆਂ ਟੀਮਾਂ ਮੌਕੇ ਤੇ ਨੇ। ਜਿੰਨੇ ਵੀ ਐਨਡੀਆਰਐਫ ਦੇ ਜਵਾਨ ਹੈ, ਕੱਲ ਦੇਰ ਸ਼ਾਮ ਤੋਂ ਹੀ ਇੱਥੇ ਰੈਸਕਿਊ ਕਰ ਰਹੇ ਨੇ ਔਰ ਉਹਨਾਂ ਨੂੰ ਕੱਢਣ ਦੀ ਬਾਹਰ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਇਹ ਜਿਹੜੀ ਡਾਈਂਗ ਇੰਡਸਟਰੀ ਹੈ, ਕੋਹਲੀ ਡਾਈਂਗ ਇੰਡਸਟਰੀ ਹੈ ਔਰ ਇਹ ਕਿਹਾ ਜਾ ਰਿਹਾ ਕਿ ਜਦੋਂ ਇਹ ਹਾਦਸਾ ਹੋਇਆ ਅੰਦਰ ਕੋਈ ਮੁਰੰਮਤ ਦਾ ਬਿਲਡਿੰਗ ਨੂੰ ਲੈ ਕੇ ਕੰਮ ਚੱਲ ਰਿਹਾ ਸੀ ਜਾਂ ਫਿਰ ਕੋਈ ਧਮਾਕਾ ਅੰਦਰ ਹੋਇਆ ਜਾਂ ਬੋਇਲਰ ਦੀ ਵੀ ਗੱਲ ਕਹੀ ਜਾ ਰਹੀ ਹੈ ਕਿ ਬੋਇਲਰ ਫਟਿਆ, ਪਰ ਪ੍ਰਸ਼ਾਸਨਿਕ ਅਧਿਕਾਰੀ ਹਜੇ ਇਸ ਪੂਰੇ ਫੈਕਟਰੀ ਦੇ ਢਹਿ ਢੇਰੀ ਹੋਏ ਨੂੰ ਇਹ ਹਜੇ ਨਹੀਂ ਦੱਸ ਪਾ ਰਹੇ, ਕਿਉਂਕਿ ਕਈ ਆਖਦੇ ਨੇ ਕਿ ਅੰਦਰ ਕੋਈ ਪਿਲਰ ਨੂੰ ਜਿਹੜੇ ਅੰਦਰ ਮਜ਼ਦੂਰ ਲੱਗੇ ਸੀ, ਜਿਹੜੇ ਇਸ ਫੈਕਟਰੀ ਦੀ ਮੁਰੰਮਤ ਕਰ ਰਹੇ ਸੀ, ਉਹ ਪਿਲਰ ਨੂੰ ਚੱਕਦੇ ਹੋਏ ਇਹ ਢਹਿ ਢੇਰੀ ਹੋਈ ਹੈ ਪੂਰੀ ਇਮਾਰਤ। ਚਾਰ ਮੰਜ਼ਿਲਾ ਪੂਰੀ ਇਮਾਰਤ ਹੈਗੀ ਸੀ ਇਹ ਲੁਧਿਆਣਾ ਦੇ ਅੱਠ ਫੇਜ਼ ਦੇ ਵਿੱਚ ਔਰ ਇੱਕ ਦੀ ਇਸ ਪੂਰੇ ਹਾਦਸੇ ਦੇ ਵਿੱਚ ਮੌਤ ਦੱਸੀ ਜਾ ਰਹੀ ਹੈ। ਇੱਕ ਮਜ਼ਦੂਰ ਦੀ ਮੌਤ ਹੋਈ ਹੈ, ਪੰਜ ਦੇ ਕਰੀਬ ਜ਼ਖਮੀ ਜਿਹੜੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਔਰ ਜਿਹੜੇ ਪਰਿਵਾਰਕ ਮੈਂਬਰ ਹੈ ਉਹ ਇਸ ਫੈਕਟਰੀ ਦੇ ਬਾਹਰ ਕੱਲ ਤੋਂ ਹੀ ਜੁਟਣੇ ਸ਼ੁਰੂ ਹੋ ਗਏ ਸੀ, ਕਿਉਂਕਿ ਜਿਹੜੇ ਅੰਦਰ ਮਜ਼ਦੂਰ ਫਸੇ ਉਹਨਾਂ ਦੀ ਗਿਣਤੀ ਕਿੰਨੀ ਹੈ ਇਹ ਹਜੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਵੀ ਇਸ ਦੇ ਉੱਤੇ ਕੁਝ ਨਹੀਂ ਦੱਸਿਆ, ਪਰ ਇੰਨਾ ਜ਼ਰੂਰ ਕਿਹਾ ਜਾ ਰਿਹਾ ਕਿ ਤਿੰਨ ਚਾਰ ਦੇ ਕਰੀਬ ਜਿਹੜੇ ਮਜ਼ਦੂਰ ਹੈ ਉਹ ਅੰਦਰ ਫਸੇ ਹੋਣ ਹੋਣ ਦਾ ਆਸ਼ੰਕਾ ਜਤਾਈ ਜਾ ਰਹੀ ਹੈ। ਤਕਰੀਬਨ ਜਦੋਂ ਇਹ ਫੈਕਟਰੀ ਚੱਲ ਰਹੀ ਸੀ, ਚਾਲੀ ਪੰਤਾਲੀ ਦੇ ਕਰੀਬ ਜਿਹੜੇ ਅੰਦਰ ਲੇਬਰ ਸੀ ਉਹ ਕੰਮ ਕਰ ਰਹੀ ਸੀ ਔਰ ਜਦੋਂ ਇਹ ਪੂਰਾ ਹਾਦਸਾ ਹੋਇਆ, ਜਦੋਂ ਪੂਰੀ ਫੈਕਟਰੀ ਢਹਿ ਢੇਰੀ ਹੋਈ, ਉਸ ਵੇਲੇ ਕਈ ਮਜ਼ਦੂਰ ਆਪਣੀ ਜਾਨ ਬਚਾਉਂਦੇ ਹੋਏ ਬਾਹਰ ਨੂੰ ਭੱਜੇ ਔਰ ਕਈ ਅੰਦਰ ਫਸ ਗਏ। ਸੋ ਹੁਣ ਜਿੰਨੀ ਵੀ ਇਹ ਫੈਕਟਰੀ ਦਾ ਮਲਬਾ ਹੈ, ਐਨਡੀਆਰਐਫ ਦੀਆਂ ਟੀਮਾਂ ਉਹ ਮਲਬੇ ਨੂੰ ਹਟਾਉਣ ਦੀ ਕੋਸ਼ਿਸ਼ ਕਰ ਰਹੇ ਔਰ ਇਹ ਪਹਿਲਾ ਗੇਟ ਹੈ ਜਿਹੜਾ ਸੜਕ ਦੇ ਉੱਤੇ, ਮੈਂ ਇੱਕ ਦੂਸਰਾ ਗੇਟ ਜਿਹੜਾ ਗਲੀ ਵਾਲਾ, ਉਹ ਗਲੀ ਦੇ ਗੇਟ ਤੇ ਜਿਹੜੇ ਪਰਿਵਾਰਕ ਮੈਂਬਰ ਆ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਪਰ ਫਿਲਹਾਲ ਹਜੇ ਵੀਹ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ। ਜਿਹੜੇ ਪੁਲਿਸ ਦੇ ਉੱਚ ਅਧਿਕਾਰੀ ਆ, ਪੁਲਿਸ ਮੁਲਾਜ਼ਮ ਆ, ਉਹ ਵੀ ਕੱਲ ਤੋਂ ਮੌਕੇ ਤੇ ਹੀ ਇੱਥੇ ਸਾਢੇ ਪੰਜ ਵਜੇ, ਕਿਉਂਕਿ ਹਾਦਸਾ ਹੋਇਆ ਛੇ ਵਜੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਔਰ ਕਈ ਜਿਹੜੇ ਅੰਦਰ ਫਸੇ ਹੋਏ ਸੀ ਜਿਹੜੇ ਮੁਲਾਜ਼ਮ ਫੈਕਟਰੀ ਦੇ, ਉਹਨਾਂ ਨੂੰ ਵੀ ਬਾਹਰ ਕੱਢ ਲਿੱਤਾ ਗਿਆ ਸੀ ਉਸ ਵੇਲੇ। ਪਰ ਹੁਣ ਜਿਹੜੀ ਤਸਵੀਰ ਹੈ ਉਹ ਰੈਸਕਿਊ ਦੀ ਹੈ ਔਰ ਇਹ ਗਲੀ ਦੇ ਅੰਦਰ ਦਾ ਗੇਟ ਹੈ ਔਰ ਫਾਇਰ ਬ੍ਰਿਗੇਡ ਦੀ ਗੱਡੀ ਤੁਸੀਂ ਦੇਖ ਰਹੇ ਹੋ ਅੰਦਰ ਖੜੀ ਹੈ, ਕਿਉਂਕਿ ਐਂਬੂਲੈਂਸ ਵੀ ਇੱਥੇ ਖੜੀਆਂ ਨੇ ਜਿਹੜਾ ਜਿਹੜਾ ਅਗਰ ਮਜ਼ਦੂਰ ਅੰਦਰੋਂ ਨਿਕਲਦਾ, ਕਿਉਂਕਿ ਕੱਲ ਦੇਰ ਸ਼ਾਮ ਤੋਂ ਹੀ ਅਸੀਂ ਇਹ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਔਰ ਅੱਠ ਫੇਸ ਲੁਧਿਆਣੇ ਦਾ ਇਹ ਫੋਕਲ ਪੁਆਇੰਟ ਦਾ ਏਰੀਆ ਜਿੱਥੋਂ ਇਹ ਰੈਸਕਿਊ ਕੀਤਾ ਜਾ ਰਿਹਾ ਔਰ ਜਿਹੜੇ ਪੀੜਿਤ ਪਰਿਵਾਰ ਪਰਿਵਾਰਿਕ ਮੈਂਬਰ ਆ, ਉਹ ਇੱਥੇ ਪਹੁੰਚੇ ਹੋਏ ਨੇ, ਆਪਣੇ ਆਪਣੇ ਜੀਆਂ ਦੀ ਭਾਲ ਕਰ ਰਹੇ ਨੇ ਕਿ ਕਦੋਂ ਅਗਰ ਕੋਈ ਸਹੀ ਸਲਾਮਤ ਬਾਹਰ ਨਿਕਲਦਾ ਤਾਂ ਉਹ ਉਸ ਨੂੰ ਵੇਖ ਸਕਣ। ਪਰ ਹਜੇ ਤੱਕ ਜਿਹੜੀ ਐਨਡੀਆਰਐਫ ਦੀ ਟੀਮ ਹੈ, ਕਿਉਂਕਿ ਕਾਫੀ ਵੱਡੀ ਫੈਕਟਰੀ ਹੈ, ਔਰ ਇੱਕ ਪਾਸੇ ਇਹ ਜਿਹੜੀ ਤਸਵੀਰ ਦਿਖਾ ਰਿਹਾ ਇਹ ਸੜਕ ਦੇ ਅੰਦਰਲੇ ਪਾਸੇ ਦੀ ਹੈ, ਔਰ ਇਹ ਮੇਨ ਜਿਹੜਾ ਗੇਟ ਹੈ ਇੱਧਰਲੇ ਪਾਸੇ, ਜਿਹੜੀ ਕਰੇਨਾਂ ਨੇ, ਕਰੇਨਾਂ ਦੇ ਨਾਲ ਇਹ ਜਿਹੜੇ ਅੰਦਰ ਡਾਈਂਗ ਇੰਡਸਟਰੀ ਦੇ ਨਾਲ ਜੁੜੀਆਂ ਮਸ਼ੀਨਾਂ ਨੇ, ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਅੰਦਰ ਮਜ਼ਦੂਰ ਫਸੇ ਹੋਏ ਨੇ ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ। ਐਨਡੀਆਰਐਫ ਦੀਆਂ ਟੀਮਾਂ ਆਪਣੇ ਖੋਜੀ ਕੁੱਤਿਆਂ ਦੇ ਨਾਲ ਵੀ ਇੱਥੇ ਪਹੁੰਚੀਆਂ ਕੱਲ ਦੇਰ ਸ਼ਾਮ ਨੂੰ। ਜਿਹੜੇ ਡੌਗਸ, ਐਕਸਪਰਟ ਡੌਗਸ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਅੰਦਰ ਵੀ ਭੇਜਿਆ ਗਿਆ ਤਾਂ ਕਿ ਕੋਈ ਹਿਲਜੁਲ ਨਜ਼ਰ ਆਵੇ ਕਿ ਅੰਦਰ ਜਿਹੜੇ ਮਜ਼ਦੂਰ ਫਸੇ ਆ ਕਿੰਨੀ ਦੂਰ ਤੱਕ ਮਲਬੇ ਦੇ ਅੰਦਰ ਫਸੇ ਹੋ ਸਕਦੇ ਆ, ਕਿਉਂਕਿ ਸਾਰਾ ਮਲਬਾ ਹੌਲੀ ਹੌਲੀ ਐਨਡੀਆਰਐਫ ਦੀਆਂ ਟੀਮਾਂ ਇਸ ਆਪਰੇਸ਼ਨ ਨੂੰ ਅੰਜਾਮ ਦੇ ਰਹੀਆਂ, ਰੈਸਕਿਊ ਨੂੰ, ਕਿਉਂਕਿ ਹੌਲੀ ਹੌਲੀ ਮਲਬਾ ਬਾਹਰ ਕੱਢੇ ਕੱਢਣਗੇ ਤਾਂ ਹੀ ਅੱਗੇ ਅੱਗੇ ਤੱਕ ਪਤਾ ਲੱਗ ਪਾਏਗਾ ਕਿ ਕਿੰਨੀ ਗਿਣਤੀ ਹੈ ਅੰਦਰ ਫਸੇ ਮੁਲਾਜ਼ਮਾਂ ਦੀ। ਸੋ ਹਜੇ ਤੱਕ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਇਹੀ ਪੁਸ਼ਟੀ ਕੀਤੀ ਗਈ ਹੈ ਕਿ ਦੋ ਤਿੰਨ ਦੇ ਕਰੀਬ ਜਿਹੜੀ ਗਿਣਤੀ ਹੈ ਉਹ ਮਜ਼ਦੂਰਾਂ ਦੇ ਫਸੇ ਹੋਣ ਦੀ ਉਮੀਦ ਅੰਦਰ ਸ਼ੰਕਾ ਹੈ, ਪਰ ਜਿਹੜੇ ਆਲੇ ਦੁਆਲੇ ਫੈਕਟਰੀਆਂ ਦੇ ਬਾਕੀ ਜਿਹੜੇ ਚਸ਼ਮਦੀਦ, ਜਿਹੜੇ ਇੱਥੇ ਬਾਕੀ ਫੈਕਟਰੀਆਂ 'ਚ ਵੀ ਕੰਮ ਕਰਦੇ ਆ, ਉਹਨਾਂ ਦਾ ਮੁਤਾਬਕ ਗਿਣਤੀ ਵੱਧ ਵੀ ਹੋ ਸਕਦੀ ਹੈ। ਸੋ ਲਗਾਤਾਰ ਕੱਲ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਇਹ ਫੋਕਲ ਪੁਆਇੰਟ ਦਾ ਅੱਠ ਫੇਸ ਏਰੀਆ ਔਰ ਪੂਰਾ ਸਨਅਤੀ ਹੱਬ ਹੈ। ਇੱਥੇ ਕਈ ਤਰ੍ਹਾਂ ਦੀਆਂ ਇੰਡਸਟਰੀਆਂ ਮੌਜੂਦ ਨੇ। ਡਾਈਂਗ ਇੰਡਸਟਰੀ ਇੱਕ ਹੋਜ਼ਰੀ ਦੇ ਨਾਲ ਰਿਲੇਟਡ ਇੰਡਸਟਰੀ ਹੁੰਦੀ ਹੈ, ਜਿੱਥੇ ਇਹ ਕੱਲ ਦੇਰ ਸ਼ਾਮ ਫੈਕਟਰੀ ਪੂਰੀ ਢਹਿ ਢੇਰੀ ਹੋਈ ਔਰ ਉਸ ਤੋਂ ਬਾਅਦ ਇਹ ਰੈਸਕਿਊ ਵੀਹ ਘੰਟੇ ਤੋਂ ਉੱਪਰ ਹੋ ਗਿਆ, ਜਿਹੜਾ ਰੈਸਕਿਊ ਹਜੇ ਵੀ ਚੱਲ ਰਿਹਾ। ਇੱਕ ਦੀ ਮੌਤ ਹੋਈ ਹੈ ਇਸ ਪੂਰੇ ਹਾਦਸੇ ਦੇ ਵਿੱਚ। ਜਿਵੇਂ ਜਿਵੇਂ ਜਾਣਕਾਰੀ ਸਾਨੂੰ ਮਿਲੇਗੀ, ਅਸੀਂ ਤੁਹਾਡੇ ਤੱਕ ਇਹ ਪੂਰੀ ਅਪਡੇਟ ਦਿੰਦੇ ਰਵਾਂਗੇ। ਮੈਂ ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ ਦੁਬਾਰਾ ਫੇਰ ਹਾਜ਼ਰ ਹੋਣਾ ਇਹਨਾਂ ਤਸਵੀਰਾਂ ਨੂੰ ਲੈ ਕੇ।